ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Manpreet Brar vlog ਤੇ ਤੁਹਾਡਾ ਸਵਾਗਤ ਹੈ। ਹੋਰ ਦੱਸੋ ਤੁਸੀਂ ਕਿਵੇਂ ਹੋ? ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਚਲੋ ਜੀ, ਵਲੌਗ ਦੀ ਕਰਦੇ ਸਟਾਰਟਿੰਗ, ਤੇ ਜੇ ਕੋਈ ਚੈਨਲ ਤੇ ਨਹੀਂ, ਚੈਨਲ ਨੂੰ subscribe ਕਰ ਲਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਕੰਨਾਂ ਦੇ ਵਿੱਚੋਂ ਨਾ ਮੈਂ ਕੱਲ੍ਹ ਹੀ ਨਾ ਸੋਨੇ ਦੇ ਉਤਾਰੇ ਆ, ਕਿਉਂਕਿ ਸੋਨੇ ਦੇ ਜੱਪ ਚੋਂ ਤਾਂ ਨਾ ਖਿੱਚ ਖੁੱਚ ਦਿੰਦਾ ਹੈਗਾ ਲੰਮੇ ਹੋਣ ਕਰਕੇ, ਫਿਰ ਮੈਂ ਪਾਉਂਦੀ ਨਹੀਂ, ਤਾਂ ਕਰਕੇ ਮੈਂ ਲਾਤੇ ਸੀ। ਸੋ ਮੈਂ ਕਿਹਾ ਕੋਈ ਇੱਦਾਂ ਨਾ ਕਵੇ, ਕੰਨ ਪਾਉਂਗੀ ਮੈਂ, ਦੂਸਰੇ ਪਾਉਂਗੀ। ਤੇ ਹੁਣ ਆਪਾਂ ਧਰ ਲਈਏ ਚਾਹ। ਡੈਡੀ ਜੀ ਚੈੱਕ ਕਰੋ, ਅੱਜ ਫੇਰ ਆਪਣੀ ਕੜਾਹੀ ਚੜੀ, ਕੜਾਹੀ ਚੜੀ ਵਿਆਹ ਵਾਲੇ ਮੁੰਡੇ ਦੀ। ਚੱਬ ਜੋਦਾ ਸਗਣ ਕਰ
ਜੋਤ ਉਰਾ।
ਲਓ ਜੀ, ਅੱਜ ਬਣਾਵਾਂਗੇ ਗਾਜਰ ਪਾ। ਤੇ ਦੇਖੋ ਬਸ ਆ ਨਾ ਕਾਫੀ ਚਿਰ ਦਾ ਧਰਿਆ ਹੋਇਆ, ਵੇਖੋ ਮੈਂ ਨੋਟ ਮਤਲਬ ਵਲੌਗ ਹੀ ਸ਼ੂਟ ਲੇਟ ਕਰਨ ਲੱਗੀ ਆ, ਤੇ ਇਹ ਕਾਫੀ ਚਿਰ ਦਾ ਅੱਧਾ ਹੋ ਚੱਲਿਆ ਹੁਣ ਤਾਂ, ਇਹ ਤਾਂ ਅੱਧਾ ਹੋ ਗਿਆ। ਤੇ ਲਓ ਜੀ, ਹੁਣ ਜਿਵੇਂ ਜਿਵੇਂ ਤਿਆਰ ਹੋਊਗਾ ਤੁਹਾਨੂੰ ਦੱਸਾਂਗੇ। ਅੱਜ ਅਬਜੋਤ ਫਰਾਕ।
ਮੰਮਾ।
ਹਾਂਜੀ, ਹੈਂ ਕੀ ਤੱਦੂ ਤੱਦੂ ਤੂੰ ਤੱਦੂ ਆ ਨੀ, ਤੂੰ ਤੱਦੂ।
ਮੈਂ ਤਾਂ ਲੈ ਲੈ ਜਾ।
ਤੇਰੀ ਵੀਡੀਓ ਬਣਾਈ ਤਾਂ ਜਾਨੀ ਆ।
ਮੈਂ ਤਾਂ ਲੈ ਲੈ ਜਾ।
ਡੱਲੇ ਲੈ ਕੇ ਆਇਆ। ਓਕੇ।
ਮੋਏ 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 ਦੇ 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 ਦੇ
ਮੋਏ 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 ਤੇਂਗੇ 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 ਤੇਂਗੇ
ਦੇ।
ਅੱਕਾ ਬੜਾ ਖਾਵਾ ਛੱਡ ਤੇ ਕੱਕਾ ਛੋਣਾ ਏ ਭਾਈ।
ਅੰਮਾ ਅੰਮਾ ਅੰਮਾ।
ਲਓ ਜੀ, ਆ ਚੱਲੀ ਜਾਂਦਾ, ਤੁਹਾਨੂੰ ਇਸ ਤੋਂ ਬਾਅਦ ਦਿਖਾਵਾਂਗੇ ਜੀ। ਚਾਹ ਦੇਖੀ ਆਪਾਂ, ਚਾਹ ਉਬਾਲੇ ਮਾਰੀ ਜਾਂਦੀ ਆ। ਮੈਂ ਬਾਹਰ ਉਹ ਜਿਵੇਂ ਜਿਵੇਂ ਰੈਡੀ ਹੋਊਗਾ ਨਾ ਖੋਆ, ਤੁਹਾਨੂੰ ਮੈਂ ਮਤਲਬ ਗਾਜਰ ਪਾਊਗਾ, ਮੈਂ ਤੁਹਾਨੂੰ ਦਿਖਾਵਾਂਗੀ ਮੈਂ। ਤੇ ਲਓ ਜੀ, ਚਾਹ ਆਪਣੀ ਉਬਲ ਗਈ, ਮੈਂ ਦੁੱਧ ਲੈ ਕੇ ਆਉਂਦੀ ਹਾਂ ਤੇ ਦੁੱਧ ਪਾਈਏ ਆਪਾਂ। ਤੇਂਗੇ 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 ਜਬ ਜਦ ਬਹੁਤ ਖਰਾਬ ਆਹ ਦੇਖੋ ਸੱਚ ਗਾਜਰਾਂ ਵੀ ਦਿਖਾਵਾਂਗੇ। ਲਓ ਜੀ, ਆਹ ਗਾਜਰਾਂ ਜਿਹੜੀ ਆਪਾਂ ਬਿੱਲੀ ਕਸ਼ ਕਰੀਆਂ ਸੀ ਇਹ ਪਈਆਂ ਨੇ, ਤੇ ਆਹ ਆਪਣਾ ਜਿਹੜਾ ਖੋਆ ਕੱਢਿਆ ਉਹ ਪਿਆ ਹੋਇਆ ਏ। ਦੇ ਦੂੰਗੀ ਦੇ ਦੂੰਗੀ ਅਜੇ। ਲਓ ਜੀ, ਚੱਲੀ ਜਾਂਦਾ ਇਹ ਤਾਂ ਕੰਮ। ਆਹ ਕਰੀਮ ਬਿਸਕੁਟ ਵਾਲਾ ਆ ਗਿਆ, ਕਰੀਮ ਬਿਸਕੁਟ।
ਪਾਰਟੀ ਹੋਰੀ, ਪਾਰਟੀ ਹੋਰੀ।
ਪਾਰਟੀ ਹੋ ਗਈ, ਪਾਰਟੀ ਹੋ ਗਈ, ਪਾਰਟੀ ਹੋ ਗਈ। ਜਬ ਜਦ ਦੀ ਪਾਰਟੀ ਹੋ ਗਈ ਵੀ ਇੱਧਰ ਚਾਹ ਹੋ ਗਈ। ਲਓ ਜੀ, ਚਾਹ ਗਈ ਬਣ, ਦਈਏ ਆਪਾਂ ਚਾਹ। ਲਓ ਜੀ, ਬਹੁਤ ਸੋਹਣੀ ਧੁੱਪ ਨਿਕਲ ਆਈ ਹੈ, ਦੇਖੋ ਹਵਾ ਹੈਗੀ ਹੈ ਪਰ ਧੁੱਪ ਨਿਕਲ ਆਈ ਆ। ਇੱਧਰ ਕੰਮ ਚੱਲੀ ਜਾਂਦਾ, ਸਾਡੇ ਚਾਹ ਬਣ ਕੇ ਆ ਗਈ ਹੈ। ਨਾਲ ਮੈਂ ਵੀ ਆਪ ਹੀ ਮੇਰੀ ਚਾਹ ਚਾਹ ਪੀਂਦੇ ਹਾਂ ਅਸੀਂ। ਡੈਡੀ ਮਾਰੀ ਜਾਂਦੇ ਖੁਰਪਾ।
ਆ ਜਾਓ ਬਈ, ਚਾਹ ਪੀਣੀ ਜਿਹਨੇ। ਹੂੰ ਫਰੈਂਡ ਨੂੰ ਕਹਿੰਦਾ ਖਾ ਲਓ, ਲੈ ਮੰਮਾ ਨੂੰ ਖਿਲਾ ਦੋ। ਫਰੈਂਡ ਹੀ ਆ ਮੰਮਾ ਤੇਰੀ, ਫਰੈਂਡ ਆ ਨਾ।
ਤੇ ਲਓ ਜੀ, ਇੱਥੇ ਮੈਂ ਜਪਜੋਤ ਤੇ ਮੈਂ ਧੁੱਪੇ ਅਸੀਂ ਮੰਜਾ ਡਾਹ ਕੇ ਤੇ ਬੈਠ ਗਏ ਸੀਗੇ। ਤੇ ਕਿਉਂਕਿ ਆਪਾਂ ਬੇਟੇ ਨੂੰ ਅੱਜ ਨਾ ਹੈ ਤਾਂ ਮੰਗਲਵਾਰ ਸੀ ਤੇ ਪਰ ਮੈਂ ਸੋਚਿਆ ਸਿਰ ਨਵਾ ਹੀ ਦਿੰਦੀ ਹਾਂ, ਕਿਉਂਕਿ ਇਹਨਾਂ ਦੇ ਸਿਰ ਨੂੰ ਹਫਤਾ ਹੋ ਗਿਆ ਸੀਗਾ ਤੇ ਨਵਾਇਆ ਨਹੀਂ ਗਿਆ ਸੀਗਾ। ਤੇ ਕਿਉਂਕਿ ਠੰਡ ਹੀ ਬਹੁਤ ਜ਼ਿਆਦਾ ਸੀ ਹੈ ਨਾ, ਡਰ ਲੱਗਦਾ ਸੀ ਬਿਮਾਰ ਹੋਣ ਤੋਂ, ਤੇ ਨਵਾਇਆ ਨਹੀਂ ਸੀ। ਤੇ ਇੱਥੇ ਮੈਂ ਇਹਦਾ ਜੂੜਾ ਖੋਲ੍ਹ ਲਿਆ। ਪਹਿਲਾਂ ਇਹ ਕਹਿੰਦਾ ਮੰਮਾ ਮੈਂ ਖਾਣਾ ਹੀ, ਪੋਪਕੋਰਨ ਜਿਹਾ ਖਾਈ ਜਾਂਦਾ ਸੀ, ਖਾਣ ਲੱਗ ਗਿਆ। ਮੈਂ ਕਿਹਾ ਚੱਲ ਕੋਈ ਨਾ ਖਾ ਲਾ। ਪਹਿਲਾਂ ਅਸੀਂ ਐਂ ਬੈਠੇ ਰਹੇ, ਫਿਰ ਮੈਂ ਇਹਦਾ ਜੂੜਾ ਖੋਲ੍ਹ ਲਿਆ। ਜੂੜਾ ਖੋਲ੍ਹ ਕੇ ਤੇ ਫਿਰ ਮੈਂ ਕਿਹਾ ਚੱਲ ਆਪਾਂ ਹੁਣ ਤਾਂ ਨਵਾਉਂਦੇ, ਨਵਾ ਧਵਾ ਕੇ ਫ੍ਰੀ ਹੋ ਗਏ।
ਲਓ ਜੀ, ਮੈਨੂੰ ਨਾ ਦੱਸਣਾ ਭੁੱਲ ਜਾਂਦਾ ਹੈਗਾ, ਟਾਈਮ ਨਹੀਂ ਮੇਰਾ ਲੱਗਾ। ਮੈਂ ਜਪਜੋਤ ਨੂੰ ਸਿਰ ਪਿੰਡੇ ਨਵਾਉਣ ਲੱਗ ਗਈ ਤੇ ਆਪਣਾ ਗਜਰੇਲਾ ਵਿੱਚ ਗਾਜਰਾਂ ਪਾ ਤੀਆਂ ਸੀ ਤੇ ਚੱਲੀ ਜਾਂਦਾ ਕੰਮ ਆਪਣਾ। ਤੇ ਜਦੋਂ ਰੈਡੀ ਹੋਊਗਾ ਉਦੋਂ ਵੀ ਵਿਖਾਵਾਂਗੇ ਤੁਹਾਨੂੰ। ਮੰਮੀ ਪਹਿਲਾਂ ਡੈਡੀ ਬੈਠੇ ਰਹੇ, ਹੁਣ ਮੰਮੀ, ਕਿਉਂਕਿ ਮੈਂ ਨਾ ਜਦ ਮੈਂ ਇੱਧਰ ਹੋ ਗਈ, ਮੈਂ ਦਾ ਟਾਈਮ ਨਹੀਂ ਲੱਗਾ ਨਾ, ਟਾਈਮ ਨਹੀਂ ਲੱਗਾਗਾ ਤੁਹਾਨੂੰ ਕਲਿੱਪ ਲੈਣ ਦਾ। ਤੇ ਜਪਜੋਤ ਨੂੰ ਮੈਂ ਸਿਰ ਪਿੰਡੇ ਨਵਾ ਕੇ ਧੁੱਪੇ ਬਿਠਾਤਾ, ਧੁੱਪੇ ਧੁੱਪੇ ਲੰਮਾ ਪਾਤਾ, ਉਹਨੂੰ ਸਵਾਤਾ। ਤੇ ਹੁਣ ਮੈਂ ਸਾਢੇ ਬਾਰਾਂ ਹੋ ਚੱਲੇ ਮੈਨੂੰ ਲੱਗਦਾ, ਤੇ ਸਾਢੇ ਬਾਰਾਂ ਹੋ ਚੱਲਿਆ। ਉਹ ਜੋਤ ਸੋ ਗਿਆ ਹੁੰਦਾ, ਡੈਡੀ ਕੋਲ ਬਹਿ ਜਾਣਗੇ ਮੰਮੀ ਵਿੱਚ, ਉਹ ਦੋ ਤਿੰਨ ਘੰਟੇ ਉਹ ਚੱਲੂ ਅਜੇ। ਸੁਬਾਹ ਨੌ ਵਜੇ ਦਾ ਚੜ੍ਹਾਤੀ ਸੀ ਇੱਥੇ ਕੜਾਹੀ। ਤੇ ਹੁਣ ਮੈਂ ਤੁਹਾਨੂੰ ਸਹੀ ਦੱਸਾਂ, ਮੈਂ ਇੱਕ ਤਾਂ ਮਸ਼ੀਨ ਇਹ ਧੋਣੀ ਹੈ, ਠਹਿਰ ਕੇ ਧੋਣ, ਚੰਗੀ ਤਰ੍ਹਾਂ ਧੋਣੀ ਆ ਮੈਂ, ਤੱਤੇ ਨਾਲ ਮਾਰ ਮਾਰ ਕੇ ਨਾ ਸ਼ੀਸ਼ੇ ਨੂੰ ਧੋਣਾ। ਮੈਂ ਤੁਹਾਨੂੰ ਦੱਸਾਂ, ਮੇਰੇ ਪਈ ਜਾਂਦੇ ਖੂਹ, ਮੈਂ ਰੋਟੀ ਖਾਵਾਂ ਪਹਿਲਾਂ ਤਾਂ ਮੇਰੇ। ਲਓ ਜੀ, ਤੇ ਆਪਾਂ ਹੁਣ ਰੋਟੀ ਪਕਾ ਕੇ ਖਾਈਏ। ਤੇ ਉਹ ਆਪਣੇ ਉੱਧਰ ਕੜਾਹੀ ਆਪਣੀ ਚੱਲੀ ਜਾਂਦੀ, ਤੁਹਾਨੂੰ ਪਤਾ ਹੀ ਆ, ਜਿਵੇਂ ਰੈਡੀ ਜਿਵੇਂ ਜਿਵੇਂ ਰੈਡੀ ਹੋਊਗਾ। ਕਿਉਂਕਿ ਪਹਿਲਾਂ ਅਸੀਂ ਨਾ ਪੂਰੀ ਕੜਾਹੀ ਦੁੱਧ ਦੀ ਲੈ ਲਈ ਸੀ, ਮੈਂ ਤੁਹਾਨੂੰ ਦੱਸਦੀ ਹਾਂ, ਮੈਨੂੰ ਤਾਂ ਸਤਾਰਾਂ ਕਿ ਅਠਾਰਾਂ ਕਿਲੋ ਦੁੱਧ ਸੀਗਾ ਆਪਾਂ ਲਿਆ। ਤੇ ਗਾਜਰਾਂ ਆਪਣੀਆਂ ਪੰਦਰਾਂ ਕਿਲੋ ਕਿ ਚੌਦਾਂ ਕਿਲੋ ਦੇ ਵਿੱਚ ਆਪਣੀਆਂ ਮੰਨ ਕੇ ਚਲੋ ਅੱਠ ਨੌ ਕਿਲੋ ਜਿਹੜੀਆਂ ਸਾਫ਼ ਹੋ ਗਈਆਂ ਸੀ, ਕਟਿੰਗ ਵਗੈਰਾ ਕਲੀਅਰ ਕਰਕੇ। ਤੇ
ਤੇ ਲਓ ਜੀ, ਇੱਥੇ ਆ ਗਈ ਸੀ ਮੇਰੀ ਰੋਟੀ ਦੀ ਵਾਰੀ ਤੇ ਸਪੀਡ ਥੋੜ੍ਹੀ ਹਾਈ ਕਰੀ ਹੋਈ ਹੈ। ਤੇ ਇੱਥੇ ਮੈਂ ਹੁਣ ਰੋਟੀ ਪਕਾਉਣ ਲੱਗੀ ਸੀ, ਕਿਉਂਕਿ ਤੁਹਾਨੂੰ ਪਤਾ ਮੇਰਾ ਬ੍ਰੇਕਫਾਸਟ ਸਦਿਆਂ ਨਹੀਂ ਮੈਂ ਕਰਦੀ, ਮੈਂ ਇਸ ਟਾਈਮ ਹੀ ਕਰਦੀ ਹੁੰਦੀ ਹਾਂ। ਤੇ ਹੁਣ ਮੈਂ ਇੱਥੇ ਬਸ ਆਪਦੀ ਰੋਟੀ ਪਕਾ ਕੇ ਦੋ ਪਰੌਂਠੇ ਖਾ ਲੂੰਗੀ। ਤੇ ਉੱਧਰ ਤੁਹਾਨੂੰ ਪਤਾ ਆਪਣਾ ਅੱਜ ਗਾਜਰ ਪਾ ਚੱਲੀ ਜਾਂਦਾ।
ਗਾਜਰਾਂ ਦਾ ਜ਼ੋਰ ਫਿਰ ਵਾਲਾ, ਉਧਰ ਕੱਲਾ ਦੁੱਧ ਜਿਹਾ ਸੀਗਾ।
ਤੇ ਲਓ ਜੀ, ਇੱਥੇ ਅਸੀਂ ਮੈਂ ਰੋਟੀ ਪਕਾ ਕੇ ਲਿਆਈ ਸੀ ਮੰਮੀ, ਗਾਜਰ ਪਾ ਚੱਲ ਰਿਹਾ ਸੀ, ਤੁਹਾਨੂੰ ਪਤਾ ਹੀ ਆ, ਕਿਉਂਕਿ ਗਾਜਰ ਪਾ 'ਤੇ ਜ਼ੋਰ ਬਹੁਤ ਲੱਗਦਾ। ਇੱਕ ਤਾਂ ਗਾਜਰਾਂ ਦਾ ਵੀ ਜ਼ੋਰ ਹੋ ਜਾਂਦਾ, ਗਾਜਰ ਵੀ ਭਾਰੀ ਹੁੰਦੀ, ਘਿਓ ਦੁੱਧ ਨੇ ਤਾਂ ਗਾੜਾ ਹੋਣਾ ਹੀ ਹੁੰਦਾ, ਜ਼ੋਰ ਬਹੁਤ ਲੱਗਦਾ ਹੈਗਾ। ਪਰ ਡੈਡੀ ਵੀ ਬੈਠੇ ਸੀ ਅਤੇ ਮੈਂ ਵੀ ਬੈਠ ਕੇ ਰੋਟੀ ਖਾ ਰਹੀ ਸੀ, ਗੱਲਾਂ ਬਾਤਾਂ ਕਰ ਰਹੇ ਸੀ ਅਸੀਂ। ਅਤੇ ਬਸ ਜੀ, ਇਸ ਤੋਂ ਬਾਅਦ ਮੈਂ ਤਾਂ ਸੋਚਿਆ, ਡੈਡੀ ਨੇ ਸੋਚਿਆ ਕਿਉਂ ਨਾ ਆਪਾਂ ਹੁਣ ਕੀ ਕਰੀਏ, ਆਪਾਂ ਨਾ ਗਾਜਰਾਂ ਨੂੰ ਸਾਫ਼ ਕਰ, ਗਾਜਰਾਂ ਕਹੀ ਨਹੀਂ, ਮੂਲੀਆਂ ਨੂੰ ਸਾਫ਼ ਕਰ ਲਈਏ, ਕਿਉਂਕਿ ਮੂਲੀਆਂ ਲਿਆਂਦੀਆਂ ਸੀ ਖੇਤੋਂ ਅਤੇ ਮੈਂ ਮੂਲੀਆਂ ਛਿੱਲਣ ਲੱਗ ਗਈ। ਡੈਡੀ ਆਂਹਦੇ ਮੈਂ ਕਰ ਦਿੰਦਾ ਬਿੱਲੀ ਕਸ਼, ਅਤੇ ਮੈਂ ਕਿਹਾ ਕਰ ਦਿਉ ਭਾਈ। ਅਸੀਂ ਦੋਨਾਂ ਨੇ ਰਲ ਕੇ ਇਹ ਕੰਮ ਕਰ ਲਿਆ, ਮੰਮੀ ਉਹ ਕਰ ਲਿਆ ਸੀ। ਜਪਜੋਤ ਤਾਂ ਮੰਜੇ 'ਤੇ ਸੁੱਤਾ ਪਿਆ ਅਤੇ ਸਾਡੇ ਵਧੀਆ ਕੰਮ ਸਾਰੇ ਨਿਬੜ ਗਏ ਸੀ। ਇਹ ਮੂਲੀਆਂ ਮੈਂ ਕਿਹਾ ਚਲੋ ਸਵੇਰੇ ਕੱਲ੍ਹ ਨੂੰ ਆਪਾਂ ਪਰੌਂਠੇ ਬਣਾ ਲਾਂਗੇ ਬੁੱਲੀ ਕਸ਼ ਕਰਕੇ। ਅਤੇ ਕੁਛ ਦੀ ਅੱਜ ਮੈਂ ਸਬਜ਼ੀ ਬਣਾਉਣੀ ਸੀ। ਤੁਸੀਂ ਗਾਂਹ ਸਾਰੀ ਰੈਸਪੀ ਚੈੱਕ ਕਰਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ। ਸਬ ਚਲੋ ਜੀ, ਅੱਜ ਧੁੱਪ ਵਧੀਆ ਲੱਗੀ ਹੋਈ ਸੀ ਅਤੇ ਜਪਜੋਤ ਵੀ ਸੋ ਗਿਆ ਸੀ, ਤੁਹਾਨੂੰ ਦੱਸਿਆ। ਅਤੇ ਚਲੋ ਜੀ, ਆਪਾਂ ਬਸ ਦਵਾ ਦਵ ਕੰਮ ਨਿਬੇੜਦੇ ਹਾਂ। ਅਸੀਂ ਡੈਡੀ ਬਿੱਲੀ ਕਸ਼ ਕਰਨ ਲੱਗੇ, ਮੈਂ ਕੱਟਾ ਕੱਟੀ ਕਰਨ ਲੱਗ ਗਈ ਅਤੇ ਮੰਮੀ ਇੱਧਰ ਖੋਏ ਦਾ ਕੰਮ ਨਿਬੇੜ ਲਿਆ। ਅਤੇ ਚਲੋ ਆਪਾਂ ਮਿਲਦੇ ਹਾਂ ਨੈਕਸਟ ਕਲਿੱਪ ਦੇ ਨਾਲ ਤੁਹਾਨੂੰ।
ਮੂਲੀਆਂ ਨੂੰ ਆਪਾਂ, ਮੈਂ ਸੋਚਿਆ ਚਲ ਇਸੇ ਵਲੌਗ ਦੇ ਵਿੱਚ ਆਪਾਂ ਮੂਲੀਆਂ ਸਬਜ਼ੀ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਮੂਲੀਆਂ ਨੂੰ ਇਸ ਪ੍ਰਕਾਰ ਕੱਟ ਲਿਆ ਆਪਾਂ ਪੀਸਿਸ ਦੇ ਵਿੱਚ। ਆਹ ਹੈਗੇ ਮੂਲੀਆਂ ਦੇ ਪੱਤੇ, ਇਹਨਾਂ ਨੂੰ ਵੀ ਆਪਾਂ ਕਟਿੰਗ ਕਰਾਂਗੇ। ਲਓ ਜੀ, ਮੂਲੀਆਂ ਦੇ ਪੱਤੇ ਨੂੰ ਵੀ ਆਪਾਂ ਬਰੀਕ ਬਰੀਕ ਕੱਟਾਂਗੇ। ਲਓ ਜੀ, ਇਹਨਾਂ ਨੂੰ ਵੀ ਆਪਾਂ ਬਰੀਕ ਬਰੀਕ ਕੱਟਾਂਗੇ, ਮੈਂ ਤੁਹਾਨੂੰ ਦਿਖਾ ਦੂੰਗੀ। ਤਰ੍ਹਾਂ ਕਰਕੇ ਰੱਖਾਂਗੇ। ਸਾਡੇ ਸਾਰੇ ਗੰਢੇ ਉੱਗਰ ਗਏ ਸਾਰੇ ਟੋਟਲੀ। ਦੇਖੋ, ਆਹ ਭੂਕਾ ਜਿਹੀ ਤਾਂ ਪਾ ਲੈਂਦੀ ਹੁੰਦੀ ਮੈਂ, ਭੂਕਾ ਜਿਹੀ ਤੇ ਇਹਦੇ ਵਿੱਚ ਹੀ ਕੱਟ ਲੈਂਦੇ ਆਪਾਂ। ਗੰਢੇ ਦੇ ਜਿਹੜੇ ਭੂਕਾਂ ਨੇ ਨਾ, ਇਹਨੂੰ ਆਪਾਂ ਵਾਸ਼ ਕਰਨਾ ਹੀ, ਇਹਦੇ ਵਿੱਚ ਹੀ ਪਾ ਲੈਂਦੇ ਹਾਂ। ਲਓ ਜੀ, ਸਾਰੇ ਗੰਢੇ ਦਾ ਬਸ ਬੁਰਾ ਹੀ ਹਾਲ ਹੋਇਆ ਪਿਆ ਹੁੰਦਾ।
ਅਤੇ ਲਓ ਜੀ, ਇੱਥੇ ਮੈਂ ਕੱਟ ਰਹੀ ਸੀ ਸਬਜ਼ੀ, ਮਤਲਬ ਕਿ ਮੂਲੀਆਂ ਜਿਹੜੀਆਂ ਕੱਟ ਕੇ ਲਿਆਈ ਹਾਂ ਬਾਹਰੋਂ, ਅਤੇ ਉਹਦੇ ਵਾਸਤੇ ਗੰਢੇ ਅਤੇ ਮਸਾਲਾ ਤਿਆਰ ਕਰ ਰਹੀ ਹਾਂ। ਗੰਢੇ ਮੈਂ ਕੱਟ ਲਏ ਅਤੇ ਲਸਣ ਅਤੇ ਅਦਰਕ ਨੂੰ ਕੱਟ ਰਹੀ ਹਾਂ ਮੈਂ ਸਾਈਡ 'ਤੇ। ਅਤੇ ਬਸ ਇਹ ਤੋਂ ਬਾਅਦ ਆਪਾਂ ਰੈਸਪੀ ਸ਼ੂਟ ਕਰਾਂਗੇ। ਇਸੇ ਵਲੋਗ ਦੇ ਵਿੱਚ ਹੀ ਤੁਹਾਨੂੰ ਰੈਸਪੀ ਮਿਲ ਜੂਗੀ, ਮੈਂ ਸੋਚਿਆ ਅਲੱਗ ਨਹੀਂ ਬਣਾਉਂਦੇ। ਅਤੇ ਚੈੱਕ ਕਰੋ ਤੁਸੀਂ ਰੈਸਪੀ।
ਲਓ ਜੀ, ਇਹਦੇ ਵਿੱਚ ਪਾਵਾਂਗੇ ਹੁਣ ਤੇਲ ਆਪਾਂ। ਲਓ ਜੀ, ਦੇਖੋ ਤੁਸੀਂ ਅੱਜ ਰੈਸਪੀ।
ਲਓ ਜੀ, ਤੇਲ ਹੋ ਗਿਆ ਗਰਮ, ਵੀਡੀਓ ਹੋਣਾ ਤੇਜ਼ ਹੋ ਗਿਆ ਗਰਮ। ਹੁਣ ਪਾਵਾਂਗੇ ਆਪਾਂ ਜੀਰਾ। ਲਓ ਜੀ, ਇਹਦੇ ਵਿੱਚ ਪਾਤਾ ਆਪਾਂ ਜ਼ੀਰਾ, ਨਾਲ ਹੀ ਪਾਵਾਂਗੇ ਲਸਣ ਤੇ ਅਦਰਕ। ਠੀਕ ਹੈ ਜੀ, ਲਸਣ ਤੇ ਅਦਰਕ ਨੂੰ ਭੁੰਨਾਂਗੇ ਪਹਿਲਾਂ ਆਪਾਂ, ਇਹਦਾ ਕੱਚਾਪਨ ਦੂਰ ਕਰਾਂਗੇ ਪਹਿਲਾਂ ਆਪਾਂ। ਲਓ ਜੀ, ਲਸਣ ਅਦਰਕ ਆਪਣਾ ਭੁੰਨਿਆ ਗਿਆ, ਨਾਲ ਹੀ ਪਾਵਾਂਗੇ ਪਿਆਜ਼। ਇਹਨਾਂ ਨੂੰ ਵੀ ਭੁੰਨਾਂਗੇ ਆਪਾਂ। ਲਓ ਜੀ, ਇਹਨਾਂ ਨੂੰ ਨਾਲ ਹੀ ਭੁੰਨਾਂਗੇ ਆਪਾਂ। ਲਓ ਜੀ, ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਿਆ ਤੇ ਲਓ ਜੀ, ਨਾਲ ਹੀ ਪਾਵਾਂਗੇ ਮੂਲੀ ਦੇ ਜਿਹੜੇ ਪੱਤੇ ਸੀ ਆਪਾਂ ਲਏ, ਮੂਲੀ ਦੇ ਪੱਤੇ ਪਾਵਾਂਗੇ ਨਾਲ ਆਪਾਂ। ਲਓ ਜੀ, ਮੂਲੀ ਦੇ ਪੱਤੇ ਆਪਾਂ ਪਾ ਲਏ ਆ ਤੇ ਨਾਲ ਹੀ ਪਾਵਾਂਗੇ ਆਪਾਂ ਮੂਲੀ, ਕੱਟੀ ਹੋਈ ਮੂਲੀ ਇਹਨੂੰ ਨਾਲ ਪਾ ਦਾਂਗੇ ਆਪਾਂ। ਕੋਈ ਆਪਾਂ ਮੂਲੀ ਦੇ ਡੱਕਰਿਆਂ ਨੂੰ, ਮਤਲਬ ਜਿਹੜੀ ਆਪਾਂ ਮੂਲੀ ਕੱਟੀ ਇਹਨੂੰ ਬਿਲਕੁਲ ਵੀ ਉਬਾਲਿਆ ਨਹੀਂ ਆਪਾਂ। ਉਬਾਲ ਕੇ ਜਿਹੜਾ ਇਹਦਾ ਟੇਸਟ ਆ ਉਹ ਅਲੱਗ ਹੋ ਜਾਂਦਾ, ਸੋ ਆਪਾਂ ਉਬਾਲਿਆ ਨਹੀਂ ਹੈਗਾ। ਤੁਸੀਂ ਵੀ ਇਸੇ ਤਰ੍ਹਾਂ ਹੀ ਬਣਾਉਣੀ ਹੈ ਸਬਜ਼ੀ, ਬਹੁਤ ਟੇਸਟੀ ਬਣੂਗੀ, ਉਬਾਲਣਾ ਨਹੀਂ ਹੈਗਾ। ਲਓ ਜੀ, ਨਾਲ ਹੀ ਆਪਾਂ ਨਮਕ ਐਡ ਕਰ ਦਾਂਗੇ ਤਾਂ ਜੋ ਜਿਹੜੀ ਆਪਣੀ ਮੂਲੀ ਹੈ ਛੇਤੀ ਗਲ ਜੇ। ਠੀਕ ਹੈ ਜੀ। ਲਓ ਜੀ, ਨਾਲ ਹੀ ਆਪਾਂ ਨਮਕ ਐਡ ਕਰਤਾ।
ਤੇ ਲਓ ਜੀ, ਇੱਧਰ ਮੈਂ ਸਬਜ਼ੀ ਮੂਲੀਆਂ ਦਾ ਭੜਥਾ ਦਿੱਤਾ ਧਰ ਤੇ ਇੱਕ ਪਾਸੇ ਹੁਣ ਮੈਂ ਕੱਟ ਰਹੀ ਹਾਂ ਆਲੂ ਗਾਜਰਾਂ ਦੀ ਸਬਜ਼ੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹਸਬੈਂਡ ਨੂੰ ਮੂਲੀ ਬਿਲਕੁਲ ਨਹੀਂ ਪਸੰਦ, ਚਾਹੇ ਉਹਨਾਂ ਨੂੰ ਮੂਲੀ ਵਾਲੇ ਪਰੌਂਠੇ ਹੋਣ ਤੇ ਚਾਹੇ ਕੋਈ ਸਬਜ਼ੀ ਹੋਵੇ ਮੂਲੀ ਦੀ, ਉਹ ਬਿਲਕੁਲ ਨਹੀਂ ਖਾਂਦੇ। ਉਹਦੇ ਕਰਕੇ ਸਾਨੂੰ ਫਿਰ ਥੋੜ੍ਹੀ ਅਲੱਗ ਸਬਜ਼ੀ ਬਣਾਉਣੀ ਪੈਂਦੀ ਆ। ਕਈ ਸਬਜ਼ੀਆਂ ਨੇ ਜਿਹੜੇ ਉਹ ਬਿਲਕੁਲ ਨਹੀਂ ਖਾਂਦੇ, ਉਹਨਾਂ ਕਰਕੇ ਫਿਰ ਮੈਨੂੰ ਦੋ ਸਬਜ਼ੀਆਂ ਬਣਾਉਣੀਆਂ ਪੈਂਦੀਆਂ। ਤੇ ਅੱਜ ਵੀ ਦੇਖੋ ਦੂਜੇ ਪਾਸੇ ਤੇ ਮੈਂ ਤੜਕਾ ਲਾਤਾ ਆਲੂ ਗਾਜਰਾਂ ਨੂੰ। ਤੇ ਲਓ ਜੀ, ਹੁਣ ਇੱਕ ਪਾਸੇ ਆਲੂ ਗਾਜਰਾਂ ਧਰਤੀਆਂ ਤੇ ਇੱਕ ਪਾਸੇ ਆਪਣਾ ਭੜਥਾ ਤਿਆਰ ਹੋਈ ਜਾਂਦਾ ਤੇ ਦੋਨੋਂ ਸਬਜ਼ੀਆਂ ਬਣ ਜਾਣਗੀਆਂ। ਇੱਧਰ ਗਜਰੇਲਾ ਬਣੀ ਜਾਂਦਾ ਤੇ ਮਿਲਦੇ ਆਪਾਂ ਫਿਰ, ਤੁਸੀਂ ਵੇਖਿਓ ਜੇ ਨੈਕਸਟ ਕਲਿੱਪ ਦੇ ਨਾਲ।
ਲਓ ਜੀ, ਸਬਜ਼ੀ ਨਾ ਬਿਲਕੁਲ ਰੈਡੀ ਆ। ਹੁਣ ਆਪਾਂ ਇਹ 'ਚ ਨਮਕ ਤਾਂ ਪਾਇਆ ਹੀ ਸੀ, ਬਾਕੀ ਵੀ ਪਾ ਲੈਂਦੇ ਸਾਰਾ ਕੁਝ। ਮਸਾਲਾ।
ਹਲਦੀ, ਲਾਲ ਮਿਰਚ। ਲਓ ਜੀ, ਹੁਣ ਇਹਨੂੰ ਮਿਕਸ ਕਰਾਂਗੇ ਆਪਾਂ। ਵੀਡੀਓ ਦੇਖ ਰਹੇ ਹੋ ਨਾ ਤੁਸੀਂ? ਇਹ ਹੁਣ ਸਬਜ਼ੀ ਨੂੰ ਆਪਾਂ ਇੱਦਾਂ ਹੀ ਮਿਕਸ ਕਰ ਲਾਂਗੇ। ਜੇ ਕਿਸੇ ਨੇ ਇੱਦਾਂ ਵੀ ਖਾਣੀ ਤੇ ਇੱਦਾਂ ਵੀ ਟੇਸਟੀ ਲੱਗਦੀ, ਜਿੱਦਾਂ ਇਹ ਡੱਕਰਿਆਂ 'ਤੇ ਬਣਾ ਲਈ ਆਪਾਂ, ਪਰ ਮੈਂ ਇਹਨੂੰ ਥੋੜ੍ਹਾ ਜਿਹਾ ਚੇਂਜ ਕਰੂੰਗੀ, ਮੋਲਡ ਕਰੂੰਗੀ। ਦੇਖੋ, ਬਹੁਤ ਟੇਸਟੀ ਬਣਦੀ ਹੈ ਸਬਜ਼ੀ ਇਹ, ਤੁਸੀਂ ਟਰਾਈ ਕਰੋ ਜੇ ਕਦੇ। ਲਓ ਜੀ, ਨਾਲ ਦੀ ਨਾਲ ਆਪਾਂ ਕੀ ਕਰਾਂਗੇ, ਜਿਹੜੀ ਮੱਧਨੀ ਹੁੰਦੀ ਇਹਦੇ ਨਾਲ ਆਪਾਂ ਇਹਨੂੰ ਮੈਸ਼ ਕਰਾਂਗੇ। ਹਲਕਾ ਹਲਕਾ, ਬਾਹਲੀ ਨਹੀਂ, ਹਲਕੀ ਹਲਕੀ ਮੈਸ਼ ਕਰਾਂਗੇ। ਸਾਰੀ ਨਹੀਂ ਮੈਸ਼ ਕਰਨੀ, ਬਿਲਕੁਲ ਅੱਧੀ ਵਿੱਚ ਅੱਧੀ ਜਿਹੀ ਮੈਸ਼ ਕਰਨੀ ਮਤਲਬ ਸਬਜ਼ੀ ਆਪਣੀ। ਲਓ ਜੀ, ਦੇਖੋ ਇੱਕ ਭੜਥੇ ਵਾਂਗੂ ਬਣ ਜੂਗੀ ਤੇ ਬੜੀ ਜ਼ਿਆਦਾ ਟੇਸਟੀ ਲੱਗੂਗੀ, ਤੁਸੀਂ ਟਰਾਈ ਜ਼ਰੂਰ ਕਰਿਓ। ਠੀਕ ਹੈ ਜੀ। ਲਓ ਜੀ, ਸਬਜ਼ੀ ਆਪਣੀ ਬਿਲਕੁਲ ਤਿਆਰ ਹੈ। ਮੂਲੀ ਦੀ ਇਸ ਤਰੀਕੇ ਦੇ ਨਾਲ ਸਬਜ਼ੀ ਬਣਾਈ ਹੋਈ ਬਹੁਤ ਸਵਾਦ ਲੱਗਦੀ ਹੈ। ਜਿਨ੍ਹਾਂ ਨੇ ਕਦੇ ਨਹੀਂ ਟਰਾਈ ਕੀਤੀ, ਇਸ ਤਰ੍ਹਾਂ ਤੁਸੀਂ ਟਰਾਈ ਕਰਿਓ ਜੇ, ਮੂਲੀ ਵਾਲੇ ਪੱਤੇ ਪਾ ਕੇ ਸਾਰਾ ਕੁਛ ਤੜਕਾ ਲਗਾ ਕੇ ਜਿੱਦਾਂ ਮੈਂ ਬਣਾਈ ਆ, ਤੁਸੀਂ ਟਰਾਈ ਕਰਿਓ, ਬਹੁਤ ਸਵਾਦ ਬਣਦੀ ਹੈ ਸਬਜ਼ੀ। ਜੀ, ਸਬਜ਼ੀ ਤੁਹਾਡੇ ਸਾਹਮਣੇ ਬਣ ਗਈ, ਆਪਾਂ ਵਿਖਾਈ ਦਿੱਤੀ, ਬਹੁਤ ਟੇਸਟੀ ਬਣੂਗੀ, ਟੇਸਟੀ ਬਹੁਤ ਬਣਦੀ। ਬਸ ਥੋੜ੍ਹਾ ਬਾਹਲੀ ਐਂ ਪ੍ਰੋਪਰ ਜਮਾਂ ਨਹੀਂ, ਜਿਵੇਂ ਕਹਿ ਦਈਏ ਡੱਕਰੇ ਸਾਰੇ ਆਪਾਂ ਫੋੜ ਦੇਣੇ ਆ, ਸਾਰੇ ਨਹੀਂ ਫੋੜਨੇ, ਮੱਧਨੀ ਦੀ ਸਹਾਇਤਾ ਨਾਲ ਇਹਨੂੰ ਹਲਕਾ ਹਲਕਾ ਪ੍ਰੈਸ ਕਰਨਾ, ਹਲਕਾ ਹਲਕਾ ਪ੍ਰੈਸ ਕਰਨਾ। ਬਹੁਤ ਜ਼ਿਆਦਾ ਟੇਸਟੀ ਬਣਦੀ, ਭੜਥਾ ਬਣ ਗਿਆ ਇੱਕ ਹਿਸਾਬ ਦਾ ਇਹ ਮੂਲੀਆਂ ਦਾ ਭੜਥਾ ਤਿਆਰ ਕੀਤਾ ਆਪਾਂ। ਠੀਕ ਹੈ ਜੀ, ਤੁਸੀਂ ਜ਼ਰੂਰ ਟਰਾਈ ਕਰਿਓ ਇੱਕ ਵਾਰੀ। ਇੱਧਰ ਵੇਖੋ, ਇੱਧਰ ਆਪਾਂ ਆਲੂ ਗੋਭੀ ਦੀ ਸਬਜ਼ੀ, ਆਲੂ ਗੋਭੀ ਦੀ ਆਲੂ ਗਾਜਰਾਂ ਦੀ ਸਬਜ਼ੀ ਧਰੀ ਹੋਈ ਆ, ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਹਸਬੈਂਡ ਨਹੀਂ ਖਾਂਦੇ, ਉਹਦੇ ਕਰਕੇ ਉਹਨਾਂ ਲਈ ਆਪਾਂ ਫਿਰ ਅਲੱਗ ਹੀ ਧਰੀ ਹੈ ਸਬਜ਼ੀ ਇਹ। ਲਓ ਜੀ, ਵੇਖੀ ਇਹ ਕਿੱਥੋਂ ਕੁ ਤੱਕ ਪਹੁੰਚੀ ਹੈ। ਲਓ ਜੀ, ਇਹਦੇ ਵਿੱਚ ਵੀ ਆਪਾਂ ਪਾਈਏ ਮਸਾਲੇ ਵਗੈਰਾ ਸਾਰੇ, ਫਿਰ ਸਲੈਬ ਸਾਫ਼ ਕਰਾਂਗੇ। ਬਸ ਜੱਪ ਦਾ ਇੱਕ ਪਰੌਂਠਾ ਰਹਿ ਜੂ, ਲਾਹ ਕੇ ਦੇਣਾ ਆਪਾਂ ਉਹਨੂੰ ਖਾਣ ਨੂੰ। ਲਓ ਜੀ, ਆਹ ਸਾਰੇ ਮਸਾਲੇ ਵੀ ਆਪਾਂ ਪਾ ਤੇ, ਸਮਝ ਲਓ ਤੁਸੀਂ। ਲਓ ਜੀ, ਇਹ ਵੀ ਸਬਜ਼ੀ, ਦੋ ਸਬਜ਼ੀਆਂ ਆਪਣੀਆਂ ਬਣ ਕੇ ਤਿਆਰ ਹੋ ਗਈਆਂ, ਸਮਝ ਲਓ ਤੁਸੀਂ। ਦਸ ਕੁ ਮਿੰਟ ਸੇਕ ਹੋਰ ਲਵਾਵਾਂਗੇ ਆਹ ਸਬਜ਼ੀ ਨੂੰ, ਕਿਉਂਕਿ ਜਿਹੜੇ ਮਸਾਲੇ ਆ ਸਾਰੇ ਸਬਜ਼ੀ ਦੇ ਨਾਲ ਰਚ ਮਿਚ ਜਾਣ। ਬਸ ਦਸ ਕੁ ਮਿੰਟ ਆਪਾਂ ਇਹਨੂੰ ਹੋਰ ਤੜ ਲਵਾਵਾਂਗੇ ਸੇਕ ਤੇ ਇਹ ਵੀ ਸਬਜ਼ੀ ਬਹੁਤ ਟੇਸਟੀ ਬਣਦੀ ਹੈ। ਲਓ ਜੀ, ਗਜਰੇਲੇ ਦਾ ਤੁਸੀਂ ਦੇਖ ਸਕਦੇ ਹੋ, ਗਜਰੇਲਾ ਬਸ ਹਲਕਾ ਫੁਲਕਾ ਟਾਈਮ ਲੱਗੂਗਾ ਨਾ, ਹੁਣ ਤਾਂ ਥੋੜ੍ਹਾ ਹੀ ਲੱਗੂਗਾ, ਰੈਡੀ ਹੈ ਬਿਲਕੁਲ ਆਪਣਾ ਹੁਣ ਗਜਰੇਲਾ। ਥੋੜ੍ਹਾ ਜਿਹਾ ਸੇਕ ਲੱਗੂਗਾ ਤੇ ਮੈਂ ਟੇਸਟ ਵੀ ਕਰਕੇ ਦੱਸੂੰਗੀ ਕਿੱਦਾਂ ਬਣਿਆ। ਕਰਦੀ ਹਾਂ। ਲਓ ਜੀ, ਇੱਧਰ ਆਪਣਾ ਟੇਸਟ ਕਰਨ ਦੀ ਵੀ ਰੱਖਤਾ, ਮੰਮੀ ਕਹਿੰਦੇ ਪਹਿਲਾਂ ਟੇਸਟ ਕਰਦੇ ਕਿੱਦਾਂ ਇਹ ਕਰਕੇ ਪਹਿਲਾਂ ਆਪਾਂ, ਕਿਉਂਕਿ ਇਹਦਾ ਮਿੱਠਾ ਵਗੈਰਾ ਚੈੱਕ ਕਰਨਾ ਹੁੰਦਾ ਨਾ।
ਧੂੰਆਂ ਪੈਂਦਾ, ਬਹੁਤ ਟੇਸਟੀ ਆ।
ਸਟੀਲ ਦਾ ਕੌਲਾ ਨਾ ਜਿਹੜਾ ਤੂੰ ਲਿਆ ਸੀ ਨਾ।
ਨਾ, ਮੈਨੂੰ ਨਹੀਂ ਪਤਾ, ਦੱਸੋ
ਹਾਂ, ਐਡਾ ਬੰਦ ਡੱਬੇ ਵਾਲਾ, ਉਹ ਆ ਜਾਲੀ 'ਚ ਪਿਆ, ਉਹ ਕੱਢ ਕੇ ਲਿਆ ਦੇ। ਉਹ ਬਿਨਾਂ।
ਜੀ। ਗਜਰੇਲਾ ਬਿਲਕੁਲ ਆਪਣਾ ਰੈਡੀ ਹੈ, ਹਨਾ ਮੰਮੀ? ਤਿਆਰ ਹੈ ਨਾ ਬਿਲਕੁਲ? ਲਓ ਜੀ, ਪੰਜ ਦਸ ਮਿੰਟ ਬਸ ਮਤਲਬ ਬੰਦ ਹੋ ਜੂਗੀ ਸਾਡੀ ਅੱਗ। ਚਲੋ ਜੀ, ਆਪਾਂ ਓਨਾ ਚਿਰ ਆਪਣੀਆਂ ਸਬਜ਼ੀਆਂ ਦਾ ਵੇਖੀਏ ਕੀ ਬਣਿਆ। ਆਹ ਤੁਹਾਡੇ ਸਾਹਮਣੇ ਭੜਥਾ ਤਿਆਰ ਕੀਤਾ, ਬਿਲਕੁਲ ਰੈਡੀ ਹੈ। ਲਓ ਜੀ, ਇਹਨੂੰ ਹੁਣ ਗੈਸ ਨੂੰ ਕਰੋ ਬੰਦ। ਜਿਹਨੇ ਕਦੇ ਨਹੀਂ ਟਰਾਈ ਕੀਤਾ, ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਲਓ ਜੀ, ਇਹ ਹੋ ਗਿਆ। ਹੁਣ ਇੱਧਰਲਾ ਵੇਖੀਏ, ਇਹ ਤਾਂ ਬਾਹਲੀ ਸਿਮ ਤੇ ਹਜੇ ਗੈਸ। ਇਹਨੂੰ ਚਾਹੇ ਦਸ, ਇਹਨੂੰ ਪੰਜ ਸੱਤ ਮਿੰਟ ਹਜੇ ਹੋਰ ਟਾਈਮ ਲੱਗੇਗਾ। ਈਵਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Manpreet Brar vlog ਤੇ। ਤੇ ਹੁਣ ਆਪਣਾ ਟਾਈਮ ਹੋ ਗਿਆ, ਟਿਊਸ਼ਨ ਆਪਾਂ ਪੜ੍ਹਾ ਲਈ ਤਿੰਨ ਤੋਂ ਪੰਜ, ਤੇ ਕੱਲ੍ਹ ਤੋਂ ਬੱਚਿਆਂ ਦੇ ਲੱਗ ਜਾਣੇ ਸਕੂਲ, ਤੇ ਬੱਚੇ ਆਇਆ ਕਰਨਗੇ ਲੇਟ, ਸਾਰਾ ਕੁਝ ਲੇਟ ਲੇਟ ਵਾਲੀ ਗੱਲ ਹੋ ਜੂ, ਸਾਰਾ ਕੁਝ ਲੇਟ ਲੇਟ। ਚਲੋ ਜੀ, ਤੇ ਹੁਣ ਫਰਮਾਇਸ਼ ਆਈ ਆ, ਜੱਟ ਦੀ ਫਰਮਾਇਸ਼ ਆਈ ਆ ਜੀ, ਮੈਨੂੰ ਚਾਹ ਬਣਾ ਕੇ ਦਿਓ। ਫਰਮਾਇਸ਼ ਹੀ ਨਹੀਂ ਲੋਟ, ਹੁਣ ਇਹਨੂੰ ਬਣਾ ਕੇ ਦੇਣੇ ਚੋ। ਆਲੂ ਵਗੈਰਾ ਪਾਣੇ ਆ ਵਿੱਚ? ਹੈ, ਇਦਾਂ ਹੀ ਬਣਾਉਣੇ ਆ? ਦੱਸੋ, ਆਲੂ ਵਗੈਰਾ ਪਾਣੇ ਆ ਵਿੱਚ?
ਆਲੂ।
ਪਾ ਪਾਉਣੇ ਪਿਆਜ਼ ਵਗੈਰਾ, ਆਲੂ ਵਗੈਰਾ,
ਪਾਣੀ। ਪਿਆਰ।
ਪਿਆਜ਼ ਤੇ ਆਲੂ ਟਮਾਟਰ,
ਪਿਆਰ ਨਹੀਂ, ਮਟਰ ਨਹੀਂ, ਆਲੂ।
ਕੱਲੇ ਆਲੂ ਪਾਉਣੇ ਆ? ਲਓ ਜੀ, ਜਬ ਜਦ ਦੀ ਫਰਮਾਇਸ਼ ਤੇ ਮਟਰ ਚੌਲਾਂ ਵਾਲੇ ਚੌਲ ਬਣੀ ਜਾਂਦੇ ਆ।
ਤੇ ਲੋ ਜੀ, ਜਬ ਜਦ ਦੀ ਫਰਮਾਇਸ਼ ਤੇ ਮੈਂ ਧਰਤੇ ਆ ਚੌਲ, ਤੇ ਪਰ ਉਹ ਤਾਂ ਕਹਿੰਦਾ ਸੀ ਮਟਰ ਨਹੀਂ ਪਾਣੇ, ਤੇ ਮੈਂ ਮਟਰ ਪਾ ਤੇ ਮੈਂ ਕਿਹਾ ਚਲੋ ਆਪ ਵੀ ਖਾ ਲੂੰਗਾ, ਕਿਉਂਕਿ ਮੈਨੂੰ ਮਟਰ ਵਾਲੇ ਟੇਸਟੀ ਲੱਗਦੇ। ਤੇ ਇੱਧਰ ਹੁਣ ਆਪਣਾ ਮਟਰ ਚੌਲਾਂ ਦਾ ਫਰਮਾਇਸ਼ ਵੀ ਪੂਰੀ ਕਰਤੀ। ਜਬ ਜਦ ਦੀ ਰੋਜ਼ ਨਾ ਰੋਜ਼ ਕੋਈ ਨਾ ਕੋਈ ਫਰਮਾਇਸ਼ ਹੁੰਦੀ, ਪਰ ਮੈਨੂੰ ਵੀ ਚੰਗਾ ਲੱਗਦਾ ਉਹਦੀ ਫਰਮਾਇਸ਼ ਪੂਰੀ ਕਰਨਾ। ਚਲੋ ਜੀ, ਇੱਧਰ ਮੈਂ ਤਾਂ ਨਾਲ ਦੀ ਨਾਲ ਹੀ ਕਰ ਰਹੀ ਹਾਂ ਇੱਕ ਕੰਮ ਹੋਰ ਨਾਲ ਦੀ ਨਾਲ। ਮੈਂ ਮੈਨੂੰ ਲੱਗਦਾ ਮਟਰ ਛਿੱਲੀ ਜਾਂਦੀ, ਮਟਰ ਪਏ ਸੀ ਲਿਆਂਦੇ ਹੋਏ, ਤੇ ਮੈਂ ਕਿਹਾ ਚਲੋ ਮਟਰ ਛਿੱਲ ਲਈਏ, ਦੋ ਕੰਮ ਨਿਬੇੜ ਲਏ। ਤੇ ਚਲੋ ਜੀ, ਮਿਲਦੇ ਨੈਕਸਟ ਕਲਿੱਪ ਦੇ ਨਾਲ।
ਚੌਲ ਆਪਣੇ ਬਣ ਗਏ, ਦੇਖੋ ਕਿੰਨੇ ਸੋਹਣੇ, ਬਿਲਕੁਲ ਲੰਮੇ ਲੰਮੇ ਚੌਲ ਆ, ਬਾਸਮਤੀ। ਦਿੰਨੀ ਆ ਬੇਟਾ। ਲਓ ਜੀ, ਜੱਪ ਨੂੰ ਦੇਈਏ ਪਹਿਲਾਂ ਤਾਂ ਜੀ। ਹੁਣ ਜਪ ਜੋਤ ਤੇ ਮੈਂ ਤਾਂ ਖਾਂਦੇ ਆ ਚੌਲ, ਅਸੀਂ ਪਾ ਕੇ ਲਿਆਏ, ਦੇਖੋ ਆ ਬੈਠੇ। ਤੇ ਹੁਣ ਖਾਂਦੇ ਚੌਲ ਤੇ ਮਿਲਾਂਗੇ ਆਪਾਂ ਤੁਹਾਨੂੰ ਨਵੀਂ ਵੀਡੀਓ। ਇੱਥੇ ਆਪਾਂ ਵਲੌਗ ਦਾ ਕਰਦੇ ਐਂਡ। ਤੇ ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਬਾਕੀ ਜੇਕਰ ਕੋਈ ਚੈਨਲ ਤੇ ਨਹੀਂ ਹੁੰਦਾ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇਹਨਾਂ ਚੀਜ਼ਾਂ ਦੇ ਨਾਲ ਮੋਟੀਵੇਸ਼ਨ ਮਿਲਦਾ। ਤੇ ਚਲੋ ਜੀ, ਮਿਲਾਂਗੇ ਆਪਾਂ ਨਵੀਂ ਵੀਡੀਓ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।